ਕੀ ਗੱਲ ਨਾ, ਕਿੱਥੇ ਚੱਲੇ ਹੋ?
ਭਾਬੀ ਜੀ, ਤੁਹਾਨੂੰ ਪਤਾ ਤੇ ਹੈਗਾ ਵਾ ਕਾਲਜ ਚੱਲੀ ਆਂ।
ਜਦੋਂ ਤੁਸੀਂ ਲਿਪਸਟਿਕ ਲਾਉਂਦੇ, ਕਾਲਜ ਚੱਲੇ ਹੋ ਕਿ ਵਿਆਹ ਚੱਲੇ ਜੇ ਤੁਸੀਂ?
ਕਾਲਜ ਹੀ ਚੱਲੀ ਆ, ਤੁਹਾਨੂੰ ਪਤਾ ਹੀ ਆ ਮੈਂ ਰੋਜ਼ ਜਾਂਦੀ ਹਾਂ, ਅੱਜ ਕਿਹੜੀ ਨਵੀਂ ਚੱਲੀ ਆ।
ਤੇ ਕਾਲਜ ਸਿੰਪਲ ਜਾਈਦਾ ਨਾ।
ਭਾਬੀ ਜੀ, ਏਦਾਂ ਨਾ ਕਰਿਆ ਕਰੋ, ਹਰ ਗੱਲ ਤੇ ਤੁਸੀਂ ਰੋਕ ਟੋਕ ਲਾਉਂਦੇ ਰਹਿੰਦੇ ਹੋ। ਨਵ ਤੂੰ ਏਦਾਂ ਨਹੀਂ ਕਰਨਾ, ਓਦਾਂ ਨਹੀਂ ਕਰਨਾ, ਲਿਪਸਟਿਕ ਹੀ ਲਾਈ ਆ, ਕੋਈ ਆਖਰ ਆ ਗਈ ਆ?
ਲਵ, ਰੋਕ ਟੋਕ ਵਾਲੀ ਗੱਲ ਨਹੀਂ ਗੀ, ਇਹਦਾ ਸਿੰਪਲ ਜਾਈਦਾ ਕਾਲਜ।
ਭਾਬੀ ਜੀ, ਤੁਹਾਡੀ ਵਾਲੀ ਵੀ ਹੱਦ ਆ ਨਾ, ਤੁਸੀਂ ਮੈਨੂੰ ਜੀਨ ਪਾਉਣ ਦਿੰਦੇ ਹੋ। ਉੱਥੇ ਕੁੜੀਆਂ ਪਤਾ ਕਿੰਨਾ ਤਿਆਰ ਹੋ ਕੇ ਆਉਂਦੀਆਂ ਨੇ, ਤੇ ਮੈਂ ਸਿੰਪਲ ਸੂਟ ਪਾ ਕੇ ਜਾਣੀ ਤੇ ਲਿਪਸਟਿਕ ਲਾਈ, ਇਹਦੇ ਵਿੱਚ ਭਲਾ ਕਿਹੜੀ ਗੱਲ ਹੋ ਗਈ ਆ? ਐਵੇਂ ਨਾ ਮੈਨੂੰ ਰੋਕਿਆ ਕਰੋ ਨਿੱਕੀ ਨਿੱਕੀ ਗੱਲ ਦੇ ਉੱਤੇ।
ਨਾ ਤੈਨੂੰ ਪਤਾ ਨਾ ਤੇਰੇ ਡੈਡੀ ਦਾ ਸੁਭਾਅ ਕਿਦਾਂ ਦਾ, ਤੇਰੇ ਵੀਰ ਦਾ ਸੁਭਾਅ ਕਿਦਾਂ ਦਾ, ਸਿੰਪਲ ਜਾਈਦਾ।
ਭਾਬੀ ਜੀ, ਮੈਨੂੰ ਸਾਰਾ ਕੁਝ ਪਤਾ ਵਾ, ਮੈਨੂੰ ਇੰਨਾ ਨਾ ਕਿਹਾ ਕਰੋ ਤੁਸੀਂ, ਫਿਰ ਮੈਨੂੰ ਆਂਦੇ ਮੁੜ ਕੇ ਬੋਲਦੀ ਆ, ਇਸੇ ਕਰਕੇ ਮੈਂ ਬੋਲਦੀ ਆ।
ਚੱਲ ਠੀਕ ਹੈ ਭੈਣੇ, ਮੈਂ ਤਾਂ ਤੈਨੂੰ ਸਮਝਾਉਣ ਡਈ, ਤੂੰ ਤੇ ਉਲਟਾ ਪੈਣੀ ਆ। ਵਿਆਹੀ ਕੁੜੀ ਦੀ ਗੱਲ ਹੋਰ ਹੁੰਦੀ ਹੈ, ਕੁਆਰਿਆਂ ਦੀ ਹੋਰ ਹੁੰਦੀ ਹੈ। ਜਦੋਂ ਪਤਾ ਤੈਨੂੰ ਵੀਰ ਤੇ ਤੇਰੇ ਡੈਡੀ ਨੇ ਗੁੱਸੇ ਹੋਣਾ, ਫਿਰ ਤੂੰ ਦੋ ਦੋ ਘੰਟੇ ਰੋਣ ਚੁੱਪ ਨਹੀਂ ਕਰਦੀ। ਹੋਰਾਂ ਦੀਆਂ ਕੁੜੀਆਂ ਪਾ ਕੇ ਆਉਂਦੀਆਂ ਹੋਣਗੀਆਂ, ਜੀਨਾਂ ਪਾਉਂਦੀਆਂ ਹੋਣਗੀਆਂ, ਵਾਲ ਖੁੱਲੇ ਛੱਡਦੀਆਂ ਹੋਣਗੀਆਂ। ਤੁਸੀਂ ਆਪਣਾ ਵੇਖਿਆ ਕਰੋ ਨਾ ਵੀ ਆਪਾਂ ਕਿੱਦਾਂ ਰਹਿਣਾ ਵਾ, ਸਿੰਪਲ ਰਹੀਦਾ ਹੋਈਦਾ।
ਭਾਬੀ ਜੀ, ਤੁਸੀਂ ਨਾ ਮੈਨੂੰ ਬਹੁਤੀ ਰੋਕ ਟੋਕ ਨਾ ਕਰਿਆ ਕਰੋ। ਸਵੇਰੇ ਸਵੇਰੇ ਤੁਸੀਂ ਮੇਰਾ ਮੂਡ ਖਰਾਬ ਕਰਕੇ ਰੱਖਤਾ ਵਾ। ਮੈਂ ਤੇ ਇਦਾਂ ਹੀ ਤਿਆਰ ਹੋ ਕੇ ਜਾਇਆ ਕਰਨਾ, ਐਵੇਂ ਮੈਨੂੰ ਗੱਲ ਗੱਲ ਤੇ ਰੋਕਿਆ ਨਾ ਕਰੋ।
ਕੀ ਹੋਇਆ ਸਨ?
ਹੋਣਾ ਕੀ ਆ, ਇਹਨਾਂ ਨੂੰ ਮੈਂ ਕਹਿਣ ਡਈ ਆ ਵੀ ਲਿਪਸਟਿਕ ਲਾ ਕੇ ਕਾਲਜ ਨਹੀਂ ਜਾਣਾ, ਤੇ ਇਹ ਮੰਨਦੇ ਨਹੀਂਗੇ।
ਤੂੰ ਸਹੀ ਤੇ ਕਹਿਣ ਡਈ ਆ ਉਹ।
ਵੀਰ ਜੀ, ਹਰ ਗੱਲ ਤੇ ਨਾ ਰੋਕਿਆ ਕਰੋ।
ਤੇਰੇ ਚੰਗੇ ਵਾਸਤੇ ਕਹਿਣ ਡਈ ਆ, ਉਹ ਤੈਨੂੰ ਮਾੜਾ ਥੋੜੀ ਕੋ ਕਹਿਣ ਡਈ ਆ। ਤੈਨੂੰ ਸਮਝਾਉਂਦੀ ਆ ਉਹ, ਤੂੰ ਸਮਝਿਆ ਕਰ ਤੂੰ।
ਮੇਰੇ ਕਾਲਜ ਚੱਲਿਓ ਕਿਸੇ ਦਿਨ ਮੇਰੇ ਨਾਲ, ਉੱਥੇ ਕੁੜੀਆਂ ਵੇਖੋ ਕਿੰਨੀਆਂ ਤਿਆਰ ਹੋ ਕੇ ਆਉਂਦੀਆਂ ਨੇ।
ਆ ਵੇ, ਉਹ ਸੁਰਖੀ ਵੇਲ ਆਈ। ਇਹ ਕਾਲਜ ਇਦਾਂ ਜਾਈਦਾ ਵਾ? ਇਹਨੂੰ ਲਾ, ਠੀਕ ਆ, ਇਹਨੂੰ ਲਾ ਫੇਰ ਜਾਣਾ, ਨਹੀਂ ਤੇ ਮੈਂ ਕਾਲਜ ਨਹੀਂ ਜਾਣ ਦੇਣਾ। ਹਲੇ ਮੈਂ ਤੈਨੂੰ ਕੁਝ ਕਹਿੰਦਾ ਨਹੀਂ, ਤੈਨੂੰ ਡੈਡੀ ਦਾ ਪਤਾ ਨਾ ਤੈਨੂੰ, ਠੀਕ ਆ? ਇਹਨੂੰ ਲਾ ਫੇਰ ਜਾਣ ਦੇਣਾ, ਨਹੀਂ ਤੇ ਮੈਂ ਤੈਨੂੰ ਬਾਹਰ ਨਹੀਂ ਜਾਣ ਦੇਣਾ ਗੇਟ ਤੋਂ। ਮੈਂ ਕਾਲਜ ਕੁਲਜ ਤੇਰਾ ਬੰਦ ਕਰਾ ਦੇਣਾ।
ਐਦਾਂ ਕਿੱਦਾਂ ਤੁਸੀਂ ਮੈਨੂੰ ਕਾਲਜ ਜਾਣ ਤੋਂ ਰੋਕ ਦੋਗੇ? ਮੈਂ ਤੇ ਕਾਲਜ ਜਾਣਾ ਕਰਨਾ ਵਾ। ਨਾਲੇ ਆਹ ਕਿੱਦਾਂ ਦੀ ਗੱਲ ਹੋਈ, ਹਰ ਗੱਲ ਤੇ ਰੋਕਦੇ ਰਹਿੰਦੇ ਹੋ।
ਮੈਂ ਮਜ਼ਾਕ ਨਹੀਂ ਕਰਨ ਡਿਆ, ਇਹਨੂੰ ਲਾ ਲਾ, ਨਹੀਂ ਤੇ ਮੈਂ ਕਾਲਜ ਨਹੀਂ ਤੈਨੂੰ ਜਾਣ ਦੇਣਾ।
ਵੀਰ ਜੀ, ਮੈਂ ਨਹੀਂ ਲਾਉਣੀ ਹੈਗੀ, ਮੈਂ ਤੇ ਇਦਾਂ ਹੀ ਜਾਣਾ ਵਾ।
ਇਦਾਂ ਕਿਉਂ ਜਾਣਾ ਵਾ? ਲਾ, ਚੱਲ ਧੋ ਮੂੰਹ, ਧੋ ਮੂੰਹ, ਹੁਣ ਧੋਂਦੀ ਨੀ ਮੂੰਹ।
ਰਹਿਣ ਦੋ, ਰਹਿਣ ਦੋ, ਰਹਿਣ ਦੋ, ਕੋਈ ਗੱਲ ਨੀ, ਨਿਆਣੀ ਆ, ਆਪੇ ਹੋ ਜੂਗੀ, ਠੀਕ ਹੋ ਜੂਗੀ, ਸੁਧਰ ਜੂਗੀ।
ਯਾਰ ਆਖੇ ਲੱਗਦੀ ਨਹੀਂ, ਅੱਗੇ ਜਵਾਬ ਦਿੰਦੀ ਆ। ਡੈਡੀ ਦਾ ਇਹਨੂੰ ਪਤਾ ਵਾ, ਇਹ ਡੈਡੀ ਨੇ ਸਗੋਂ ਇਹਨੂੰ ਕਿਹਾ ਸੀ ਕਾਲਜ ਨਹੀਂ ਜਾਣਾ, ਤੇ ਮੈਂ ਸਗੋਂ ਇਹਨੂੰ ਕਹਿਤਾ ਸੀ ਵੀ ਚੱਲ, ਡੈਡੀ ਨੇ ਉਹਨੂੰ ਕਹਿਤਾ ਵੀ ਚੱਲ ਕੋਈ ਨਹੀਂ ਜਾਣ ਦੋ। ਇਹ ਤਾਂ ਮੇਰੇ ਆਖੇ ਨਹੀਂ ਲੱਗਦੀ।
ਕੋਈ ਨਹੀਂ, ਨਿਆਣੀ ਆ, ਆਪੇ ਹੋ ਜੂਗੀ, ਠੀਕ ਹੋ ਜੂਗੀ ਹੌਲੀ ਹੌਲੀ।
ਇਹਨੂੰ ਦੱਸ ਦੇ, ਇਹਨੂੰ ਕਹ ਮੂੰਹ ਧੋ ਕੇ ਲਿਪਸਟਿਕ ਲਾ ਕੇ ਫੇਰ ਜਾਣਾ, ਨਹੀਂ ਤੇ ਮੈਂ ਉੱਥੋਂ ਬਾਹਰ ਹੀ ਆ, ਮੈਂ ਗੇਟ ਪਾਰ ਨਹੀਂ ਕਰਨ ਦੇਣਾ, ਠੀਕ ਆ? ਸਮਝਾ ਦੇ ਇਹਨੂੰ ਚੰਗੀ ਤਰ੍ਹਾਂ।
ਚੱਲ ਲਾ ਹੁਣ ਲਿਪਸਟਿਕ ਤੇ ਚੱਲ ਜਾ ਕਾਲਜ, ਕਾਲਜ ਜਾਣਾ ਨੀ ਤੈਨੂੰ ਕੋਈ ਡੱਕਦਾ।
ਭਾਬੀ ਜੀ, ਸਾਰੇ ਪਵਾੜੇ ਦੀ ਜੜ ਨਾ ਤੁਸੀਂ ਹੋ। ਕਿਸੇ ਨੂੰ ਕੁਝ ਨਹੀਂ ਪਤਾ ਹੈਗਾ ਕਿ ਮੈਂ ਕਿੱਦਾਂ ਤਿਆਰ ਹੋ ਕੇ ਚੱਲੀ, ਮੈਂ ਚੁੱਪ ਕਰਕੇ ਚੱਲ ਜਾਣਾ ਸੀ। ਤੁਸੀਂ ਰੌਲਾ ਪਾ ਪਾ ਕੇ ਸਾਰਿਆਂ ਨੂੰ ਦੱਸਿਆ ਵਾ, ਮੁੜ ਕੇ ਉੱਤੋਂ ਚੰਗੇ ਬਣਨ ਲੱਗ ਪੈਂਦੇ ਆ।
ਹੱਦ ਹੋ ਗਈ ਯਾਰ ਇਹਦੀ, ਇਹਨੂੰ ਡੱਕੀਏ ਤੇ ਅਸੀਂ ਮਾੜੇ ਹੋ ਜਾਂਦੇ ਆ, ਨਾ ਡੱਕੀਏ ਤਾਂ ਵੀ।
ਆਹ ਕੀ ਹੋ ਗਿਆ? ਕਿਹੜੀ ਗੱਲੋਂ ਹੁੰਦਾ ਹੀ ਬੁੜਬੁੜ ਕਰਨ ਡਿਆ ਪਿਆ?
ਉਹ ਡਈ ਅੰਦਰ ਸਰਨ ਨਾਲ ਡਈ ਉਹ ਲੜਨ।
ਹਾਏ ਹਾਏ।
ਕਾਲਜ ਚੱਲੀ ਆ, ਸੁਰਖੀ ਲਾਉਣ ਡਈ ਆ, ਤਿਆਰ ਬਿਆਰ ਹੋਣ ਡਈ ਆ। ਤੇ ਉਹ ਉਹਨੂੰ ਸਮਝਾਉਣ ਡਈ ਆ ਵੀ ਨਾ ਜਾ ਇਦਾਂ, ਤੇ ਉਹ ਉਹਦੇ ਨਾਲ ਡਈ ਉਹ।
ਵੇ ਚੱਲ। ਵੇ ਕੋਈ ਗੱਲ ਨਹੀਂ ਪੁੱਤ, ਆ ਨਿਆਣ ਸਿਆਣ ਵਾ, ਵੇਖ ਕੇ ਕੁੜੀਆਂ ਵੱਲ ਮਾੜਾ ਮੋਟਾ ਕਰ ਲੈਂਦੀ ਆ, ਕਿੱਡੀ ਕੁ ਆਖਰ ਆ ਚਲੀ, ਇੰਨਾ ਤੂੰ ਵੀ ਨਾ ਗੁੱਸੇ ਚ ਆਇਆ ਕਰ।
ਉਹ ਯਾਰ ਕੁੜੀਆਂ ਵੱਲ ਕਰ ਲੈਂਦੀ, ਕਾਲਜ ਚੱਲੀ ਆ, ਗਾੜੀ ਮੈਂ ਛੱਡਣ ਜਾਣਾ ਵਾ, ਉੱਥੇ ਮੁੰਡੇ ਵਹਿੰਦੇ ਆ। ਹੈਂ, ਮੇਰਾ ਉੱਥੇ ਬਾਹਰ ਮੇਰੀ ਯਾਰੀ ਦੋਸਤੀ ਆ, ਮੈਂ ਉੱਥੇ ਗਾੜੀ ਖੜਨਾ ਨਹੀਂ ਕੱਲ ਨੂੰ।
ਹਾਏ ਹਾਏ ਰੱਬਾ ਵੇ,
ਕੋਈ ਵਿਆਹੀ ਹੋਵੇ ਤਾਂ ਫੇਰ ਵਾ ਕਿ ਕਾਲਜ ਜਾਂਦਾ ਥੋੜੀ ਕੋਈ ਸੁਰਖੀ ਬਿੰਦੀ ਲਾਈ ਦੀ ਆ।
ਕੀ ਕਰਾਂ ਇਸ ਮੁੰਡੇ ਦਾ ਵੀ, ਇੰਨਾ ਗੁੱਸੇ 'ਚ ਨਹੀਂ ਆਉਂਦਾ ਹੁੰਦਾ ਬੰਦਾ, ਨਿਆਣ ਸਿਆਣ ਵਾ। ਜੇ ਤੂੰ ਸਿਆਣਾ ਵਾ।
ਆ ਤੂੰ ਹੀ ਤਾਂ ਸਮਝਾਉਣਾ ਨਹੀਂ ਉਹਨੂੰ, ਵੀ ਤੂੰ ਹੀ ਤਾਂ ਸਮਝਾਉਣਾ ਨਹੀਂ ਉਹਨੂੰ। ਡੈਡੀ ਫਿਰ ਸੱਚਾ ਹੀ ਕਹਿੰਦੇ ਆ, ਡੈਡੀ ਘਰ ਹੈ ਨਹੀਂ ਆਉਂਦੀ, ਘਰ ਹੁੰਦੇ ਤੇ ਡੈਡੀ ਨੇ ਫਿਰ ਲੱਤਾਂ ਉਹਦੀਆਂ ਵੱਢ ਦੇਣੀਆਂ ਸੀ। ਲੱਤਾਂ ਹੁਣ ਉਹਦੀਆਂ ਮੈਂ ਵੱਢ ਦੇਣੀਆਂ ਵਾ ਜੇ ਮੇਰੀ ਆਖੇ ਨਾ ਲੱਗੀ ਤੇ। ਮੈਂ ਹਾਂ ਜਿੱਦਾਂ ਉਹ ਲਾਉਣ ਡਈ ਆ ਮੈਂ ਉਦਾਂ ਨਹੀਂ, ਉਹਨੂੰ ਕਹਾਂ ਸਿੰਪਲ ਰਜਾਇਆ ਕਰੇ, ਨਹੀਂ ਤੇ ਮੈਂ ਉਹਨੂੰ ਨਹੀਂ ਜਾਣ ਦੇਣਾ, ਮੈਂ ਘਰ ਭਾਲ ਲੈਣੀ ਆ, ਠੀਕ ਆ?
ਰੱਬ ਦਾ ਵਾਸਤਾ, ਇਹੋ ਜਿਹੇ ਕੰਮ ਨਾ ਕਰਨ ਡਿਆ ਪੋ।
ਬਾਅਦ ਚੋਂ ਮੈਨੂੰ ਨਾ ਕੱਲ ਨੂੰ ਕਿਹੋ ਵੀ ਤੂੰ ਪੜ੍ਹ ਨਹੀਂ ਦਿੱਤਾ, ਉਹ ਨਹੀਂ ਦਿੱਤਾ।
ਜੇ ਉਹਨੂੰ ਤੂੰ ਘਰ ਬਿਠਾ ਲੇਗਾ, ਕੱਲ ਨੂੰ ਵਿਆਹੁਣੀ ਨਹੀਂ, ਉਹ ਪੜ੍ਹੀ ਲਿਖੀ ਹੋਊਗੀ ਤੇ ਕਿਤੇ ਵਿਆਹੀ ਜਾਊਗੀ।
ਤੇ ਫਿਰ ਉਹਨੂੰ ਕਹੇ ਜੇ ਪੜ੍ਹਨਾ ਵਾ ਤੇ ਫਿਰ ਲੱਸਣ ਪੜ੍ਹਨ ਵਾਲੇ ਰੱਖ, ਠੀਕ ਆ?
ਚੱਲ ਕੋਈ ਨਹੀਂ ਪੁੱਤ, ਮੈਂ ਉਹਨੂੰ ਥੋੜਾ ਬਹੁਤਾ ਸਮਝਾਉਂਗੀ ਵੀ ਪੁੱਤ ਸੋਹਣੇ ਨਹੀਂ ਲੱਗੀਦਾ, ਤੇਰਾ ਵੀਰ ਦਾ ਸੁਭਾਅ ਗੁੱਸੇ ਵਾਲਾ, ਚੱਲ ਨਾ ਲਾਇਆ ਕਰ। ਤੂੰ ਇੰਨੇ ਗੁੱਸੇ 'ਚ ਨਾ ਆਇਆ ਕਰ, ਤੂੰ ਮੈਨੂੰ ਇਹੋ ਗੱਲ ਆਣ ਕੇ ਕਹਿ ਦਿੰਦਾ ਕਿ ਉਹਨੂੰ ਤਾਂ ਨਹੀਂ ਕਹਿ ਆ।
ਉਹਨੂੰ ਕੀ ਕਹਿਣਾ, ਉਹ ਆਖੇ ਲੱਗਦੀ ਕਿਸੇ ਦੇ? ਉਹ ਜਵਾਬ ਦਿੰਦੀ ਆ ਅੱਗਿਓਂ।
ਇੱਕ ਮੈਂ ਹਿਸਾਬ ਲਾਇਆ, ਜਦੋਂ ਨਿਆਣੇ ਸਿਆਣੇ ਹੋ ਜਾਂਦੇ ਆ ਨਾ, ਇਹਨਾਂ ਦੀ ਲੜਾਈ ਨਹੀਂ ਮੁੱਕਦੀ ਹੈਗੀ। ਜਾ ਮੇਰਾ ਪੁੱਤ, ਜਾ ਕੇ ਤੈਨੂੰ ਛੱਡਿਆ, ਉਹਦਾ ਟਾਈਮ ਲੇਟ ਹੋ ਜਾਣਾ ਈ।
ਮੈਂ ਨਹੀਂ ਜਾਣਾ ਛੱਡਣ ਛੱਡਣ, ਮੈਂ ਨਹੀਂ ਜਾਣਾ।
ਦੱਸ, ਤੇ ਤੂੰ ਨਹੀਂ ਜਾਣਾ ਤੇ ਪਿਓ ਤੇਰਾ ਘਰ ਨਹੀਂ ਜਾਵੇਗਾ ਹੁਣ?
ਮੈਂ ਨਹੀਂ ਜਾਣਾ, ਜਿੱਦਾਂ ਦੇ ਉਹਦੇ ਲੱਛਣ ਮੈਂ ਇਦਾਂ ਨਹੀਂ ਖੜਨਾ ਉਹਨੂੰ, ਸਿੱਧੀ ਗੱਲ ਆ। ਉਹਨੂੰ ਕਹ ਚੰਗੀ ਤਰ੍ਹਾਂ ਜਾਣਾ ਤੇ ਜਾਵੇ, ਮੈਂ ਇਦਾਂ ਨਹੀਂ ਖੜਨਾ ਉਹਨੂੰ। ਨਹੀਂ ਤੇ ਉਹ ਮੈਂ ਜਾਣਾ ਹੀ ਨਹੀਂਗਾ, ਰਹਿਣ ਦੇ ਉਹਨੂੰ, ਘਰ ਭਾਲ ਲਓ, ਮੈਂ ਨਹੀਂ ਜਾਣਾ।
ਜਾ ਮੇਰਾ ਪੁੱਤ, ਆਖੇ ਲੱਗ। ਛੱਡਿਆ ਮੇਰਾ ਪੁੱਤ, ਜਾ ਕੇ ਹਾਂ, ਕੁਛ ਨਹੀਂ ਹੁੰਦਾ, ਇੰਨਾ ਨਹੀਂ ਗੁੱਸਾ ਕਰੀਦਾ।
ਵੀਰ ਜੀ, ਛੱਡ ਆਓ ਹੁਣ ਮੈਨੂੰ, ਮੈਂ ਲਾ ਲਈ ਲਿਪਸਟਿਕ। ਤੇ
ਮੰਮੀ ਮੈਂ ਅੱਜ ਛੱਡਣਾ ਵਾ ਤੁਹਾਡੇ ਕਹਿਣ ਤੇ, ਠੀਕ ਆ? ਇਹਨੂੰ ਸਮਝਾਇਆ ਕਰੋ ਕੋ।
ਪੁੱਤ ਸਮਝਾਇਆ ਵਾ, ਤੂੰ ਦਾਬਾ ਮਾਰਿਆ, ਤੇਰੀ ਮੰਨ ਤਾਂ ਉਹਨੇ ਲਈ ਹੈ, ਤੂੰ ਵੀ ਇੰਨਾ ਜ਼ਿਆਦਾ।
ਇੰਨਾ ਖਪਾ ਕੇ ਮੰਨੀ ਤੇ ਕੀ ਮੰਨੀ ਉਹ, ਫਿਰ ਇੱਕੋ ਵਾਰੀ ਕਹਿਣ ਤੇ ਮੰਨ ਲਿਆ ਕਰੇ।
ਚੱਲ ਬਾਊ, ਤੇਰਾ ਵੀਰ ਗੁੱਸੇ ਵਾਲਾ ਵਾ, ਤੂੰ ਜਿੱਦਾਂ ਕਹਿੰਦਾ ਨਾ ਉਦਾਂ ਮੰਨ ਲਿਆ ਕਰ।
ਜੇ ਮੰਮੀ ਇਹ ਗੁੱਸੇ ਵਾਲੇ, ਸਾਨੂੰ ਨਹੀਂ ਗੁੱਸਾ ਆਉਂਦਾ ਹੈਗਾ, ਇਹਨਾਂ ਨੂੰ ਜ਼ਿਆਦਾ ਗੁੱਸਾ ਆਉਂਦਾ ਵਾ। ਚਲੋ ਮੈਨੂੰ ਛੱਡ ਕੇ ਆਓ ਹੁਣ।
ਗੁੱਸਾ ਫਿਰ ਗੁੱਸਾ, ਮੇਰੀ ਗੱਲ ਸੁਣ ਮੰਮੀ, ਆਹ ਵੇਖੋ ਇੱਕ ਕਿਤਾਬ ਇਹਨੇ ਫੜੀ ਆ, ਚੱਲੀ ਉੱਥੇ ਕਾਲਜ ਆ, ਕਿ ਤੇਰੇ ਕਿੰਨੇ ਪੀਰੀਅਡ ਲੱਗਦੇ ਉੱਥੇ?
ਵੀਰ ਜੀ, ਤੁਹਾਨੂੰ ਕੀ ਲੱਗੇ, ਜਿੰਨੀ ਮਰਜ਼ੀ ਲੱਗਦੇ ਹੁਣ ਮੈਨੂੰ ਜਿੰਨੀ ਲੋੜ ਮੰਮੀ ਮੈਂ ਓਨੀ ਲੈ ਲਈ, ਐਵੇਂ ਜਾਣ ਬੁੱਝ ਕੇ ਮੇਰੇ ਨਾਲ ਪੰਗੇ ਲੈਂਦੇ ਨੇ।
ਆ ਕਾਲਜ ਚੱਲੀ ਆ।
ਚੱਲ ਕੁਛ ਨਹੀਂ ਹੋ ਗਿਆ, ਜਿੰਨੀ ਦੀ ਲੋੜ ਉਹਨੇ ਓਨੀ ਚੀਜ਼ ਖੜਨੀ ਆ, ਉਹ ਹੁਣ ਉੱਥੇ ਬੈਗ ਭਰ ਕੇ ਕਿੱਦਾਂ ਲੈ ਜਾ।
ਮੰਮੀ ਮੈਂ ਅੱਜ ਛੱਡ ਰਹਾ ਤੁਹਾਡੇ ਕਰਕੇ, ਠੀਕ ਆ?
ਤੇ ਮੰਮੀ,
ਜਾ ਮੇਰਾ ਪੁੱਤ, ਕੋਈ ਗੱਲ
ਆਹ
ਨਾਲੇ ਫੋਨ ਕਿੱਥੇ ਤੁਹਾਡਾ ਬਟਨਾਂ ਵਾਲਾ ਜਿਹੜਾ?
ਉੱਥੇ ਅੰਦਰ ਪਿਆ ਵਾ।
ਕੀ ਕਰਨਾ ਫੋਨ ਤੂੰ?
ਵੀਰ ਜੀ, ਸੌ ਆਪਣੀਆਂ ਸਹੇਲੀਆਂ ਨੂੰ ਪੁੱਛਣਾ ਹੁੰਦਾ ਵੀ ਕਿੱਥੇ ਆ ਗਈਆਂ ਜੇ, ਮੈਂ ਵੀ ਆਉਂਦੀ ਆ, ਹੋਰ ਮੈਨੂੰ ਕੀ ਕਰਨਾ ਫੋਨ।
ਪੁੱਛਣਾ ਕੀ ਆ, ਇੱਥੋਂ ਤੂੰ ਬੱਸੇ ਬਹਿ ਜਾਣਾ, ਤੈਨੂੰ ਛੱਡ ਆਉਣਾ ਵਾ, ਜਦੋਂ ਤੂੰ ਆਉਣਾ ਵਾ ਫਿਰ ਤੈਨੂੰ ਮੈਂ ਲੈ ਆਉਣਾ ਵਾ। ਫੋਨ ਤੂੰ ਕੀ ਕਰਨਾ ਵਾ? ਤੇਰੇ ਬਹੁਤ ਗਾੜੀ ਕਾਰੋਬਾਰ ਚੱਲਣ ਡਿਆ।
ਤੇ ਨਾਲੇ ਤੁਸੀਂ ਬੜਾ ਮੈਨੂੰ ਟਾਈਮ ਨਾਲ ਲੈਣ ਆਉਂਦੇ ਹੋ, ਇੰਨਾ ਟਾਈਮ ਮੈਂ ਉੱਥੇ ਬੈਠੀ ਰਹਿੰਦੀ ਆ ਜਦੋਂ ਅੱਡੇ ਤੇ ਆਣ ਕੇ।
ਮੁੰਡੇ ਦੇ ਅੱਗੇ ਤੂੰ ਵੀ ਥੋੜਾ ਜਿਹਾ ਘੱਟ ਬੋਲਿਆ ਕਰ, ਤੂੰ ਵੀ ਬੋਲਦੀ ਬੜਾ।
ਮੰਮੀ, ਇਹ ਆਪ ਸਾਰੀਆਂ ਚੀਜ਼ਾਂ ਲੈਂਦੇ, ਮੇਰੀ ਵਾਰੀ ਇਹਨਾਂ ਨੂੰ ਹਰ ਇੱਕ ਚੀਜ਼ ਦੁਖਦੀ ਆ।
ਚੱਲ ਫਿਰ ਵੀ ਤੇਰੇ ਤੋਂ ਵੱਡਾ ਵਾ, ਤੂੰ ਵੀ ਕੁਛ ਸੋਚਿਆ ਕਰ ਕੋ।
ਵੱਡੇ ਆ ਤੇ ਫਿਰ ਸਮਝਿਆ ਕਰਨ ਨਾ, ਮੈਂ ਵੀ ਨਿੱਕੀ ਆ, ਆਪਣੀਆਂ ਮਰਜ਼ੀਆਂ ਕਰਦੇ ਆ।
ਉਹ ਜਾ ਬਾਬਾ, ਤੁਹਾਡੀ ਬਣਦੀ ਨੀ ਗੀ ਦੋਵਾਂ ਜਾਣਿਆਂ ਦੀ। ਬਥੇਰਾ ਇਹਨਾਂ ਨੂੰ ਸਮਝਾਉਂਦੀ ਆ ਵੀ ਨਾ ਲੜਿਆ ਕਰੋ, ਪਰ ਨਹੀਂ ਹਟਦੇ।
ਚੱਲ ਆ। ਕੁੜੀਆਂ ਨਾ, ਕੁੜੀਆਂ ਵਾਂਗੂ ਰਿਹਾ ਕਰ।
ਵੀਰ ਜੀ, ਮੈਨੂੰ ਬਹੁਤੇ ਕੁੜੀਆਂ ਦੇ ਮਿਹਣੇ ਨਾ ਮਾਰਿਆ ਕਰੋ, ਕੁੜੀਆਂ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ। ਛੱਡ ਕੇ ਆਉਣਾ ਛੱਡ ਕੇ ਆਓ, ਨਹੀਂ ਤੇ ਮੈਨੂੰ ਫੜਾ ਦਿਓ ਸਕੂਟਰੀ, ਮੈਂ ਆਪੇ ਚੱਲ ਜਾਂਗੀ।
ਹਾਂ, ਆਪੇ ਚੱਲ ਜਾਏਗੀ, ਹੋਰ 5 ਮਿੰਟ ਬਾਅਦ ਫੋਨ ਆ ਜੇ ਵੀ ਲੈ ਜਾ ਚੁੱਕ ਕੇ ਇਹਨੂੰ।
ਐਡੇ ਕਲੈਣੇ ਆ ਨਾ, ਕੋਈ ਚੱਜ ਦੀ ਆਵਾਜ਼ ਨਾ ਮੂੰਹੋਂ ਕੱਢਿਆ ਕਰੋ।
ਬਹਿ ਬਹਿ ਬਹਿ।
ਬੱਲੇ ਬੱਲੇ, ਮੈਂ ਤੇ ਵੇਖ ਲਾ 8:30 9 ਵਜੇ ਡਈ, ਉਹ ਕਿਤੇ ਗਰਮੀ ਨਾਲ ਧੂਆਂ ਨਿਕਲਣ ਡਿਆ ਈ। ਓ ਹੋ ਹੋ ਹੋ।
ਮੈਂ ਤਾਂ ਤੁਹਾਨੂੰ ਆਨੀ ਆ ਵੀ ਠੰਡੇ ਠੰਡੇ ਜਿਹੜਾ ਕੰਮ ਹੋ ਜਾਏ ਨਾ, ਉਹਦੇ ਨਾਲ ਹੀ ਤੇ ਰੀਸ ਹੀ ਕੋਈ ਨਹੀਂ।
ਉਹ ਦੱਸ, ਠੰਡਾ ਠੰਡਾ ਹੀ ਆ ਕਿ ਸਵੇਰ ਦਾ ਟਾਈਮ ਆ।
ਹੁਣ ਕੀ ਕਰੀਏ, ਦਿਨ ਚੜ੍ਹਦੇ ਤੇ ਧੁੱਪ ਲੱਗ ਜਾਂਦੀ ਹੈ।
ਕੁੜੀ ਕਿੱਥੇ ਆ?
ਕੁੜੀ ਪੜ੍ਹਨ ਗਈ ਆ, ਉਹ ਮੁੰਡਾ ਗਿਆ ਹੀ ਛੱਡਣ ਉਹਨੂੰ।
ਅੱਛਾ, ਸੰਨੀ ਕਿਆ ਛੱਡਣਾ?
ਹਾਂ, ਸ਼ਨੀ ਛੱਡਣ ਗਿਆ ਵਾ।
ਚੱਲ ਉਹਨੂੰ ਕਹਿਣਾ ਬੱਸੇ ਚੜਾਇਆ।
ਬੱਸੇ ਚੜਾਉਣੀ ਗਿਆ ਵਾ, ਕੁਛ ਨਾ ਪੁੱਛੋ।
ਤੇ ਮੇਰੀ ਗੱਲ ਸੁਣ, ਨਾਲੇ ਕੱਪੜੇ ਨੋਰਮਲ ਹੀ ਪਾ ਕੇ ਗਈ ਹੈ ਨਾ?
ਹਾਂ, ਹਾਏ ਹਾਏ, ਇਹੋ ਹੀ ਲੱਗੀ ਹਾਂ ਮੈਂ ਗੱਲ ਕਰਨ, ਉਹ ਤੁਸੀਂ ਪੁੱਛ ਲਈ ਆ ਵੀ ਜਾਣ ਡਿਆ ਸੀ ਤੇ ਸੜਦਾ ਭੁੱਜਦਾ ਗਿਆ ਕੁੜੀ ਨੂੰ ਛੱਡਣ।
ਕਿਉਂ?
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਤੇ ਕੱਪੜਿਆਂ ਵੱਲੋਂ ਤੁਸੀਂ ਪੁੱਛਣ ਡਏ, ਸਲਵਾਰ ਕਮੀਜ਼ ਪਾ ਕੇ ਗਈ ਹੈ।
ਤੇ ਵਧੀਆ ਵਾ ਕਿ ਹੋਰ ਉੱਥੇ ਪਜਾਮੇ ਪਾਏ ਚੰਗੇ ਲੱਗਦੇ ਆ?
ਦੱਸ, ਉਹ ਤਾਂ ਵਿਚਾਰੀ ਕਦੀ ਪਜਾਮੇ ਪਾ ਕੇ ਗਈ ਨੀ ਗੀ।
ਤੇ ਚੰਗਾ ਸਗੋਂ ਨਹੀਂ ਗਈ, ਮੈਂ ਪੁੱਛ ਹੀ ਰਿਹਾ, ਮੈਂ ਕੀ ਕਿਹਾ ਵਾ?
ਪਿਓ ਪੁੱਤ ਤੋਂ ਵੱਧ ਤੇ ਪੁੱਤ ਪਿਓ ਤੋਂ ਵੱਧ।
ਫੋਨ ਤਾਂ ਨਹੀਂ ਖੜਿਆ ਉਹਨੇ?
ਉਹ ਨਹੀਂ ਬਾਬਾ ਫੋਨ ਖੜਿਆ, ਉਹ ਜਿਹੜਾ ਤੁਹਾਡਾ ਜੰਮਿਆ ਵਾ ਨਾ ਮੁੰਡਾ, ਉਹ ਘੱਟ ਨਹੀਂ ਆ, ਉਹ ਤਾਂ ਪੈਂਦਾ ਸਿਰ ਦੇ ਵਾਲਾਂ ਨੂੰ ਕੁੜੀ ਵਿਚਾਰੀ ਦਿਆਂ ਨੂੰ।
ਉਹ ਚੰਗਾ ਵਾ, ਕੰਟਰੋਲ ਹੀ ਚੰਗਾ ਹੁੰਦਾ ਵਾ ਜਦੋਂ ਧੀਆਂ ਜਵਾਨ ਹੋਣ, ਐਵੇਂ ਬਹੁਤੀ ਖੁੱਲ੍ਹ ਨਹੀਂ ਦੇਈ ਹੋਈ ਦੀ।
ਹਾਏ ਹਾਏ, ਕਿੰਨਾ ਕੁ ਕੰਟਰੋਲ ਕਰਨਾ, ਕਿੰਨੀ ਕੁ ਜਵਾਨ ਹੋ ਗਈ ਵਿਚਾਰੀ, ਨਿਆਣੀ ਆ ਅਜੇ।
ਨਾਲੇ ਅਸੀਂ ਜ਼ਿਮੀਂਦਾਰ ਆ, ਪਿੰਡਾਂ 'ਚ ਰਹਿਣ ਵਾਲੇ ਆ, ਕਈ ਗੱਲਾਂ ਹੁੰਦੀਆਂ ਵਾ, ਠੀਕ ਆ ਕਿ ਨਹੀਂ?
ਚੰਗਾ ਬਾਬਾ, ਮੈਂ ਤਾਂ ਕਹਿੰਦੀ ਵਿਚਾਰੀ ਨਿਆਣੀ ਜੰਮਦੀ ਮਰ ਜਾਂਦੀ ਤੇ ਤੁਸੀਂ ਇੰਨੀਆਂ ਨੂੰ ਝਿੜਕਾਂ ਤਾਂ ਨਾ ਦਿੰਦੇ।
ਆਹੋ, ਮਰਨ ਵੱਲੋਂ ਕਿਹਨੇ ਕਿਹਾ ਵਾ? ਪੁੱਠੀਆਂ ਗੱਲਾਂ ਕਰਨੀਆਂ ਹੁੰਦੀਆਂ।
ਉਹ ਮੁੰਡਾ ਵਾ ਦੀ ਉਹ ਉਹਨੂੰ ਟੁੱਟ ਟੁੱਟ ਪੈਂਦਾ, ਤੁਸੀਂ ਇਹਦੀ ਉਹ ਟੁੱਟ ਟੁੱਟ ਪੈਂਦਾ, ਇੱਕ ਮੈਂ ਹੀ ਆ ਜਿਹੜੀ ਵਿਚਾਰੀ ਦੀ ਨਿਆਣੀ ਦੀ ਸੁਣਨੀ ਆ।
ਮਾਵਾਂ ਵਿਗਾੜਦੀਆਂ ਹੁੰਦੀਆਂ ਤਾਂ ਮਾਵਾਂ ਹੀ ਸਵਾਰਦੀਆਂ ਹੁੰਦੀਆਂ। ਨਾਲੇ ਧਿਆਨ ਰੱਖਿਆ ਕਰ, ਜਦੋਂ ਨਿਆਣੇ ਵੱਡੇ ਹੋਣ ਨਾ, ਕਈ ਗੱਲਾਂ ਹੋ ਜਾਂਦੀਆਂ ਮਾੜੀਆਂ ਚੰਗੀਆਂ।
ਆਹੋ, ਮਾਵਾਂ ਸਵਾਰਦੀ।
ਪਹਿਲਾਂ ਵੇਲਾ ਸਾਂਭਣਾ ਚਾਹੀਦਾ ਵਾ, ਮੁੜ ਕੇ ਬਦਨਾਮੀ ਦੱਸਾਂ ਕਿੰਨੀ ਹੁੰਦੀ ਆ।
24 ਘੰਟੇ ਇਹੋ ਜਿਹੀਆਂ ਨਾ ਗੱਲਾਂ ਕਰਦੇ ਰਿਹਾ ਕਰੋ, ਕੋਈ ਚੱਜ ਦੀ ਗੱਲ ਵੀ ਬੋਲਿਆ ਕਰੋ। ਦਿਨ ਮਗਰੋਂ ਚੜਿਆ ਤੇ ਪਹਿਲਾਂ ਹੀ ਉਹਦੇ ਵਿਚਾਰੀ ਦੇ ਨਿਆਣੀ ਦੇ ਪੇਸ਼ ਪੈ ਗਈ ਜੀ।
ਏਡੀ ਔਖੀ ਹੁੰਦੀ ਆ। ਤੇਰੀਆਂ ਵਰਗੀਆਂ ਮਾਵਾਂ ਜਿਹੜੀਆਂ ਨਾ, ਇਹੋ ਵਿਗਾੜਦੀਆਂ ਕੁੜੀਆਂ ਨੂੰ। ਜਿੰਨਾ ਕੰਟਰੋਲ ਰੱਖੀ ਓਨਾ ਚੰਗਾ ਵਾ।
ਚੱਲ ਠੀਕ ਆ, ਜਿੰਨਾ ਕੰਟਰੋਲ ਇਹ ਤੋਂ ਵੱਧ ਰੱਖੋ ਸਗੋਂ।
ਇਹ ਤੋਂ ਵੱਧ ਰੱਖੋ। ਪੜਾਉਣ ਤੇ ਡਏ ਆ ਉਹਨੂੰ, ਲੀੜਾ ਲੱਤਾ ਵੀ ਲਿਆ ਕੇ ਦਿੰਦੇ ਆ ਵਧੀਆ, ਖਰਚਾ ਵੀ ਕਰਨ ਡਏ ਸਾਰਾ।
ਕੀ ਕੀ ਲੋੜ ਆ ਪੜਾਉਣ ਦੀ ਜੇ 24 ਘੰਟੇ ਉਹਦੀ ਜਾਨ ਹੀ ਅੰਦਰੀ ਸੂਲੀ ਤੇ ਟੰਗੀ ਰਹੀ ਤੇ।
ਚੁੱਪ ਕਰਕੇ ਬਹਿ ਜਾ, ਪੁੱਠੇ ਬੰਨੇ ਨੂੰ ਜਾਨੀ ਹੁੰਨੀ ਆ। ਜੇ ਤੇਰੇ ਸਾਹਮਣੇ ਕੁੜੀ ਖਲੋਤੀ ਆ, ਉਹਦਾ ਹੋਰ ਦਿਲ ਵਧਣਾ ਵਾ।
ਉਹ ਬਾਬਾ, ਉਹ ਨਿਆਣੀ ਦੇ ਹੁੰਦੇ ਮੈਂ ਗੱਲ ਨਹੀਂ ਗੀ ਕਰਦੀ, ਮੈਂ ਤਾਂ ਤੁਹਾਨੂੰ ਹੀ ਕਿਹਾ ਵਾ।
ਮੈਨੂੰ ਤੂੰ ਬੜਾ ਕਹਿੰਦੀ ਆ, ਜਿੰਨਾ ਮੈਨੂੰ ਆਨੀ ਉਹਨੂੰ ਵੀ ਕਹਿ ਲਿਆ ਕਰ।
ਕੀ ਕਰਾਂ, ਇਹਨਾਂ ਦਾ ਤਾਂ ਪਿਓ ਪੁੱਤ ਦਾ ਸੁਭਾਅ ਹੀ ਨਹੀਂ ਚੰਗਾ। ਕੁੜੀ ਦੇ ਹੀ ਨਾ ਪੇਸ਼ ਪਏ ਰਹਿੰਦੇ, ਕੁੜੀ ਦੇ ਹੱਥ ਧੋ ਕੇ ਮਗਰ ਪਏ ਆ। ਨਿਆਣੀ ਆ, ਜੇ ਉਹ ਕਿਤੇ ਮਾੜੇ ਮੋਟੇ ਕੱਪੜੇ ਪਾ ਲੈਂਦੀ ਆ, ਪੈਂਟਾਂ ਨਾ ਪਾਵੇ, ਪਜਾਮੇ ਨਾ ਪਾਵੇ। ਦੱਸ, ਫਰਾਕ ਪਾ ਕੇ ਗਈ ਆ ਵੀ ਗੋਡਿਆਂ ਤੋਂ ਨੀਵੀਂ। ਹੋਰ ਦੱਸ ਉਹ ਕੀ ਪਾਵੇ ਵਿਚਾਰੀ? ਉਹ ਵੀ ਨਾ ਪਾਉਣ ਦਓ ਉਹਨੂੰ। ਲੈ ਵੀ ਮੇਰੀ ਧੀ ਸਫਾਈ ਕਰਨ।
ਹਾਂਜੀ, ਹਾਂਜੀ, ਹਾਂਜੀ।
ਮੈਂ ਨਾ ਸਬਜ਼ੀ ਕੱਟ ਲਈ ਆ।
ਕੱਟਤੀ ਤੇ ਸਬਜ਼ੀ?
ਆਹੋ, ਤੇ ਮੈਂ ਜਾ ਕੇ ਤੜਕਾ ਲਾ ਦਿੰਨੀ ਆ ਤੇ ਨਾਲ ਹੀ ਆਟਾ ਗੁੰਨ ਦਿੰਨੀ ਆ।
ਨਹੀਂ, ਤੁਸੀਂ ਏਦਾਂ ਕਰੋ, ਤੁਸੀਂ ਸਬਜ਼ੀ ਨੂੰ ਤੜਕਾ ਲਾ ਦਿਓ, ਫੁਲਕੇ ਮੈਂ ਬਣਾ ਦਿੰਦੀ ਆਂ ਆਟਾ ਗੁੰਨ ਕੇ ਆਪੇ।
ਚੱਲ ਕੋਈ ਨਹੀਂ ਪੁੱਤ, ਮੈਂ ਵਿਹਲੀ ਨੇ ਕੀ ਕਰਨਾ, ਤੈਨੂੰ ਵੀ ਸੁੱਖ ਹੋਏਗਾ।
ਚਲੋ ਕੋਈ ਨਹੀਂ, ਮੈਂ ਕਰ ਲੈਣਾ ਕੰਮ ਆਪੇ, ਕੋਈ ਗੱਲ ਨਹੀਂ।
ਮੈਂ ਕਿਹਾ ਵੇਖਿਆ ਤੇਰੇ ਪਿਓ ਵੱਲ ਕਿੱਦਾਂ ਬੋਲਣ ਡਿਆ।
ਉਹ ਫਿਰ ਡੈਡੀ ਵੀ ਸੱਚੇ ਹੀ ਬੋਲਦੇ ਆ ਜੀ, ਫਿਰ ਉਹ ਨਵ ਵੀ ਤੇ ਹਟਦੀ ਤੇ ਹੈ ਨਹੀਂ ਆ। ਉਹਨੂੰ ਮੈਂ ਹੀ ਕਿਹਾ ਤੇ ਮੇਰੇ ਦੁਆਲੇ ਵੀ ਬੜੀ ਹੋਈ ਸੀਗੀ, ਮੈਨੂੰ ਵੀ ਬਹੁਤ ਉੱਚਾ ਨੀਵਾਂ ਬੋਲਦੀ ਸੀਗੀ।
ਚੱਲ ਕੋਈ ਨਹੀਂ, ਜਦੋਂ ਤੇਰੇ ਲਾਗੇ ਹੁੰਦੀ ਨਾ ਕੱਲੀ ਨੂੰ ਸਮਝਾਇਆ ਕਰ ਵੀ ਬਾਊ ਨਹੀਂ ਏਦਾਂ ਦੀਆਂ ਚੀਜ਼ਾਂ ਲਾਈ ਦੀਆਂ ਹੈਗੀਆਂ, ਜਦੋਂ ਵਿਆਹ ਹੋਊਗਾ ਨਾ ਜੋ ਮਰਜ਼ੀ ਲਾਵੀਂ ਆਪਣੇ ਘਰ ਜਾ ਕੇ।
ਵਿਆਹ ਤੋਂ ਬਾਅਦ ਜਿੱਦਾਂ ਮਰਜ਼ੀ ਰਵੇ, ਇੱਥੇ ਚਲੋ ਕੁਆਰੇ ਬੰਦੇ ਦਾ ਹੁੰਦਾ ਉਹ ਹਿਸਾਬ ਕਿਤਾਬ ਹੁੰਦਾ, ਫਿਰ ਡੈਡੀ ਵੀ ਗੁੱਸੇ ਹੁੰਦੇ ਆ।
ਨਾਲੇ ਤੈਨੂੰ ਪਤਾ ਹੀ ਹੈ, ਉਹਦੇ ਹੁਣ ਵੀਰ ਦਾ ਸੁਭਾਅ ਉਸ ਤਰ੍ਹਾਂ ਦਾ ਵਾ।
ਹਾਂਜੀ।
ਇੱਕ ਤੇ ਉਹ ਵੀ ਨਹੀਂ ਛੱਡਦਾ ਭੈਣਾ, ਜੇ ਪਿਓ ਆਇਆ ਤੇ ਪਿਓ ਉਹ ਤੋਂ ਵੱਧ, ਪੁੱਤ ਆਇਆ ਤੇ ਪੁੱਤ ਉਹਦੇ ਤੋਂ ਵੱਧ। ਮੈਂ ਤਾਂ ਚੁੱਪ ਕਰਕੇ ਟਾਈਮ ਕੱਢ ਗਈ ਫਿਰ।
ਚਲੋ ਕੋਈ ਗੱਲ ਨਹੀਂ ਅੰਮੀ ਜੀ, 24 ਘੰਟੇ ਨਾ ਸਾਰੇ ਉਹਦੇ ਦੁਆਲੇ ਹੋਇਆ ਕਰੋ। ਚਲੋ ਕੋਈ ਲਿਆਓ, ਸਬਜ਼ੀ ਨੂੰ ਵੀ ਤੜਕਾ ਮੈਂ ਹੀ ਲਾ ਦਿੰਦੀ ਹਾਂ।
ਚੱਲ ਉਹ ਤਾਂ ਮੈਂ ਲਾ ਦੇਣਾ ਸੀ, ਚੱਲ ਤੂੰ ਕੋਈ ਹੋਰ ਕੰਮ ਕਰ ਲੈਂਦੀ ਹੈਂ।
ਕੋਈ ਗੱਲ ਨਹੀਂ, ਮੈਂ ਲਾ ਦਿੰਦੀ।
ਕਿੰਨਾ ਟਾਈਮ ਹੋ ਗਿਆ ਵਾ, ਪਤਾ ਨਹੀਂ ਕਿੱਥੇ ਰਹਿ ਗਏ ਆ। ਆਂਦੇ ਸੀ ਬਸ ਬੰਦਿਆਂ ਨੂੰ ਚਾਹ ਦੇ ਕੇ ਤੇ ਆ ਗਿਆ, ਅਜੇ ਤੱਕ ਨਹੀਂ ਆਏ। ਦੁਪਹਿਰ ਚੜ੍ਹ ਆਈ ਆ, ਮੁੜ ਕੇ ਕਹਿਣਾ ਮੇਰੇ ਸਿਰ ਪੀੜ ਹੁੰਦੀ ਆ। ਚੱਲ।
ਜੀਵਨ।
ਹਾਂਜੀ, ਹਾਂਜੀ, ਆ ਜਾਓ, ਮੈਂ ਅੰਦਰ ਹੀ ਆ।
ਬੱਲੇ ਬੱਲੇ, ਬਾਹਰ ਬਹੁਤ ਗਰਮੀ ਆ ਵੀ।
ਮੈਂ ਤਾਂ ਹੀ ਤੇ ਕਹਿਣ ਡਈ ਆ।
ਹੈਂ?
ਕਦੇ ਦੀ ਡੀਕਣ ਡਈ ਆ ਵੀ ਕਦੋਂ ਦੇ ਚਾਹ ਲੈ ਕੇ ਗਏ ਜੇ। ਹੈਂ, ਤੇ ਉੱਥੇ ਰਹਿ ਗਏ ਤੁਸੀਂ।
ਉਹ ਚੱਲ ਥੋੜਾ ਹੀ ਕੰਮ ਰਹਿ ਗਿਆ ਵਾ। ਉਹ ਵੀ ਕਹਿਣ ਡੇ, ਕਹਿੰਦੇ ਸਰਦਾਰ ਜੀ ਗਰਮੀ ਬੜੀ ਆ।
ਵਾਕਿਆ ਹੀ।
ਤੇ ਮੈਂ ਕਿਹਾ ਚੱਲ ਗਰਮੀ ਤਾਂ ਹੁਣ ਹੈਗੀ, ਮੈਂ ਕਿਹਾ ਮੇਰਾ ਇੰਨਾ ਕੁ ਕੰਮ ਕਰ ਦੋ, ਜਿਹੜਾ ਬਾਕੀ ਰਹਿ ਗਿਆ ਫੇਰ ਵੇਲੇ ਲਾ ਜਿਓ।
ਹਾਂ, ਅੰਤਰਾ ਤੇ ਬੁਰਾ ਹਾਲ ਹੋਇਆ ਪਿਆ ਵਾ ਤੇ।
ਆਹੋ, ਕੀ ਕਰਨਾ ਫਿਰ ਹੁਣ? ਉਹ ਤੇ ਗੱਲ ਵਾ ਤੇ।
ਤੇ ਮੁੰਡਾ ਤੁਹਾਡਾ ਕਿੱਥੇ ਆ?
ਉਹ ਬੈਠਾ ਚਾਹ ਸ਼ਦਾਰੂ ਲੈ ਕੇ ਤੇ ਤਾਸ਼ ਖੇਡਣ ਡਿਆ ਈ ਓ।
ਹਾਏ ਨੀ ਮੈਂ ਮਰ ਜਾਂ, ਐਡਾ ਬਦ ਵਾ ਨਾ, ਕਿਤੇ ਗੱਲ ਨਹੀਂ ਕਰਨ ਵਾਲੀ। ਉਹਨੂੰ ਮੈਂ ਸਵੇਰ ਦਾ ਕਿਹਾ ਵਾ ਵੀ ਸੌਦਾ ਮੁੱਕਾ ਥੋੜਾ ਜਿਹਾ, ਮੈਂ ਲਿਖ ਕੇ ਵੀ ਰੱਖਿਆ ਵਾ ਵੀ ਜਾ ਲਿਆ ਦੇ ਮੈਨੂੰ। ਲੈ ਵੀ ਕੰਨ ਤੇ ਜੂੰ ਹੀ ਨਹੀਂ ਸਰਕਦੀ ਆ ਮੁੰਡੇ।
ਮੇਰੀ ਗੱਲ ਸੁਣ ਲਾ, ਮੇਰੀ ਕਹੀ ਰਹਿ ਗਈ ਘਰ, ਮੈਂ ਤਾਂ ਹੱਥਾਂ ਨਾਲ ਬੰਨ੍ਹ ਗਿਆ ਨੱਕਾ ਮਾੜਾ ਮੋਟਾ ਉੱਥੋਂ।
ਹਾਏ ਹਾਏ।
ਇਹਦਾ ਤੇ ਹਰਾਮ ਦਾ ਇੰਨਾ ਨਹੀਂ ਕਿਤੇ ਮੈਂ ਜਾ ਕੇ ਤੇ ਆਪਣੇ ਪਿਓ ਨਾਲ ਕੋਈ ਕੰਮ ਕਰਾਵਾਂ।
ਹਾਏ ਹਾਏ, ਇਹਨੂੰ ਫੋਨ ਤੇ ਕਰਕੇ ਵੇਖਣਾ।
ਫੋਨ ਕਰਕੇ ਵੇਖਣਾ ਸੀ।
ਕੀ ਕਰੀਏ ਇਹਦਾ ਇਲਾਜ? ਆਪਾਂ ਤਾਂ ਕਈ ਸੁਪਨੇ ਵੇਖੇ ਸੀਗੇ, ਪਰ ਇਹ ਤਾਂ ਬਸ ਫਿਰ ਫਿਰ ਕੇ ਟਾਈਮ ਲੰਘਾ
ਇਹੋ ਜਿਹੇ ਦਾ ਰੱਬ ਹੀ ਰਾਖਾ ਵਾ, ਪਤਾ ਨਹੀਂ ਕੀ ਕਰਨਾ ਨਖੱਟੂ ਨੇ।
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਮੈਂ ਤੇ ਆਪ ਲੋਕਾਂ ਦੇ ਨਿਆਣਿਆਂ ਵੱਲ ਵੇਹਨੀ ਆ, ਲੋਕਾਂ ਦੇ ਨਿਆਣੇ ਏਡੇ ਸੋਹਣੇ ਪੜ੍ਹ ਪੜ੍ਹ ਕੇ ਮਾਰ ਬਾਹਰ ਅੰਦਰ
ਵੀ ਇਹ ਮੇਰੀ ਗੱਲ ਸੁਣ, ਜ਼ਮੀਨ ਸਾਡੇ ਕੋਲ ਬਹੁਤੀ ਚਾਹੇ ਥੋੜੀ, ਠੀਕ ਨਹੀਂ ਹੈ, ਸਹੀ ਹੈ ਨਾ? ਚੱਲ ਆਪਣਾ ਗੁਜ਼ਰ ਗਿਆ ਜਿਹੜਾ ਹੋਣ ਹੀ ਡਿਆ ਨਾ।
ਆਪਣੀ ਇੱਜ਼ਤ ਦੀ ਰੋਟੀ ਵਧੀਆ ਖਾਣ ਡਏ।
ਉਹ ਤੇ ਗੱਲ ਵਾ, ਇਹਨੂੰ ਇੰਨਾ ਸ਼ਰਮ ਹੈ ਕਿਤੇ ਪੱਠੇ ਵੱਢ ਲਿਆ ਕਰਾਂ ਸ਼ਾਮਾਂ ਨੂੰ ਕਿਤੇ ਮਾਸਾ ਡੰਗਰਾਂ ਦੋਵਾਂ ਜੋਗੇ।
ਇਹ ਤੇ ਗੱਲ ਇਹਦੇ ਵਾਸਤੇ ਮਾੜੀ ਆ। ਤੁਹਾਨੂੰ ਕੀ ਪਤਾ ਵਾ ਮੈਂ ਕਿੰਨਾ ਅੰਦਰ ਵੜ ਵੜ ਕੇ ਸਮਝਾਉਂਦੀ ਇਹਨੂੰ ਵੀ ਆਪਣੇ ਪਿਓ ਨਾਲ ਹੱਥ ਵਟਾਇਆ ਕਰ, ਪਰ ਪਤਾ ਨਹੀਂ ਕਿੱਦਾਂ ਦਾ ਵਾ, ਢੀਠ ਜਿਹਾ।
ਮੇਰਾ ਤਾਂ ਇਰਾਦਾ ਜਾਵਾਂ ਛਿੱਤਰ ਮਾਰਾਂ ਤੇ ਨਾਸਾਂ ਇਹਦੀਆਂ ਤੇ ਵੱਟ ਵੱਟ ਕੇ।
ਤੇ ਮਾਰਿਆ ਕਰੋ ਨਾ, ਆਣ ਕੇ ਘਰ ਸੜਦੇ ਰਹਿੰਦੇ ਹੁੰਦੇ ਜੇ। ਉਦੋਂ ਉਹਦੇ ਸਾਹਮਣੇ ਤੇ ਕੁਛ ਕਹਿੰਦੇ ਨਹੀਂ ਉਹਨੂੰ ਤੁਸੀਂ।
ਉਹ ਕੀ ਕਰਾਂ, ਸਿਆਣਾ ਪੈਣਾ ਵਾ, ਤੂੰ ਵੀ ਗੱਲਾਂ ਉਹੀ ਕਰੀ ਜਾਂਦੀ ਆ।
ਹਾਂ, ਭੂਏ ਚੜਾ ਕੇ ਆਪ
ਇੱਕ ਉਹੋ ਜਿਹਾ ਮਾਹੌਲ ਵਾ, ਜੇ ਬਹੁਤਾ ਕਿਸੇ ਧੀ ਪੁੱਤ ਨੂੰ ਕਿਹਾ ਵੀ ਨਹੀਂ ਜਾਂਦਾ।
ਕਿਹਾ ਕਿਉਂ ਨਹੀਂ ਜਾਂਦਾ? ਫੇਰੇ ਤੋਰੇ ਨੂੰ ਪੈਸੇ ਚਾਹੀਦੇ ਇਹਨੂੰ, ਤੇ ਘਰ ਦੇ ਕੰਮ ਕਿੰਨੇ ਕਰਨੇ ਆ?
ਤੇ ਰੱਬ ਹੀ ਰਾਖਾ ਵਾ ਇਹੋ ਜਿਹੇ ਨਿਆਣਿਆਂ ਦਾ।
ਸਹੀ ਗੱਲ ਵਾ।
ਜਾਓ ਪਾਣੀ ਲੈ ਕੇ ਆਓ, ਬੜੀ ਗਰਮੀ।
ਉਹ ਮੇਰੀ ਗੱਲ ਸੁਣ ਲੈ, ਬਹਿ ਜਾ। ਇਹ ਕੀ ਕਰਦਾ ਆਇਆ ਵਾ? ਇਹਨੂੰ ਤਾਂ ਲਿਮਕਾ ਚਾਹੀਦਾ ਜਿਹੜੇ ਕੰਮ ਕਰਕੇ ਆਇਆ ਏ। ਤਾਸ਼ ਖੇਡਦਾ ਹੀ ਉੱਥੇ ਅੰਬ ਥੱਲੇ ਬਹਿ ਕੇ।
ਹਾਏ ਹਾਏ, ਗਰਮੀ ਕਿੱਦਾਂ ਵਾ, ਮੁੰਡੇ ਦੇ ਦੁਆਲੇ ਹੀ ਹੋ ਗਏ ਹੁੰਦੇ ਆ।
ਦੁਆਲੇ ਹੋ ਗਏ ਇੱਥੇ।
ਏਸੀ ਲਾ ਲਾ।
ਉਹ ਜਾਓ ਮੰਮੀ,
ਨਖੱਟੂ ਕੇ ਥਾਂ ਦਾ।
ਲਿਆਉਣੀ ਆ ਪਾਣੀ, ਲਿਆਉਣੀ ਆ ਮੈਂ। ਮੈਂ ਲਿਆ ਕੇ ਦਵਾਂ ਪਾਣੀ।
ਉਹ ਮੇਰੀ ਗੱਲ ਸੁਣ, ਉਹ ਮੈਂ ਤੇ ਚਾਹ ਲੈ ਕੇ ਬੰਦਿਆਂ ਦੀ ਗਿਆ ਸੀ, ਉੱਥੇ ਘੜੀ ਮੇਰੀ ਲੱਗ ਗਈ ਤੇ ਤੂੰ ਉੱਥੇ ਕਰਦਾ, ਤੂੰ ਵੇਖ ਵੀ ਲਿਆ, ਤੂੰ ਮੇਰੇ ਮਗਰ ਕਿਉਂ ਨਹੀਂ ਆਇਆ?
ਡਿਆ ਲੱਗਣ ਝੋਨਾ?
ਵੇਖੋ ਓਏ ਹਾਏ, ਹੋਰ ਕਿਹਦਾ ਲਾਉਣ ਡੇ ਆ?
ਉਹ ਚੱਲ ਵਧੀਆ ਸਗੋਂ ਟਾਈਮ ਨਾਲ ਲਵਾ ਲੋਗੇ, ਹੋਰ ਕੀ ਚਾਹੀਦਾ?
ਉਹ ਸਿਆਣਾ ਬੈਣਾ, ਕੋਈ ਸ਼ਰਮ ਕਰਿਆ ਕਰ, ਠੀਕ ਆ? ਮੈਂ ਬੰਦੇ ਜਾਂਦਾ ਤੈਨੂੰ ਚੰਗਾ ਨਹੀਂ ਲੱਗਦਾ ਤੇ ਫਿਰ ਕਹਿਣਾ ਮੇਰੀ ਬੇਇੱਜ਼ਤੀ ਕਰਦਾ ਪਿਓ ਮੇਰਾ।
ਉਹ ਦੱਸੋ ਕੀ ਕਰਾਂ?
ਕਰੋ ਕਰਨਾ ਕੀ, ਖੇਹ ਤੇ ਸਵਾਹ ਤੂੰ।
ਉਹ ਡੈਡੀ, ਐਵੇਂ ਨਾ ਫਿਕਰ ਕਰਿਆ ਕਰੋ, ਉਹ ਜੋ ਕਰਨਾ ਰੱਬ ਨੇ ਵਧੀਆ ਕਰਨਾ ਵਾ।
ਉਹ ਕਰਨਾ ਤੇ ਹੈਗਾ ਵਾ, ਸ਼ਰਮ ਨੂੰ ਹੱਥ ਮਾਰਿਆ ਕਰ, ਕੋਈ ਪੱਠਾ ਦੱਥਾ ਹੀ ਵੱਢ ਲਿਆ ਕਰ, ਨਹੀਂ ਕੱਖ ਕੋ ਮੇਰੇ ਹੱਥੀਂ ਪਾਇਆ ਸਭ ਕੁਛ।
ਉਹ ਮੇਰੇ ਕੋਲ ਨਹੀਂ ਜੇ ਵੱਢੇ ਵੁੱਢੇ ਜਾਂਦੇ ਪੱਠੇ।
ਪੱਠੇ ਨਹੀਂ ਵੱਢੇ ਜਾਂਦੇ, ਖਾਧਾ ਜਾਂਦਾ ਇੱਥੇ ਬਹਿ ਕੇ?
ਉਹ ਤਾਂ ਫਿਰ ਖਾਣਾ ਪੈਂਦਾ ਤੇ।
ਖਾਣਾ ਪੈਂਦਾ ਇੱਥੇ।
ਗਰਮੀ ਵੇਖੋ ਬਾਹਰ ਕਿੰਨੀ।
ਦੱਸ, ਜੇ ਮੁੰਡਾ ਵਿਚਾਰਾ ਹੁਣ ਆ ਗਿਆ ਤਾਂ ਹੁਣ ਗਲ ਈ ਪੈ ਗਏ ਉਹਦੇ। ਚੱਲ ਮੰਨਿਆ ਵਾ, ਇਹ ਵੀ ਗਲਤ ਵਾ, ਪਰ ਮੈਂ ਕੀ ਕਰਾਂ? ਜਦੋਂ ਮੈਂ ਮੁੰਡੇ ਦੇ ਮੂੰਹ ਵੱਲ ਵੇਖਦੀ ਆ ਨਾ, ਫਿਰ ਮੈਨੂੰ ਤਰਸ ਆਉਣ ਲੱਗ ਪੈਂਦਾ ਵਾ। ਇਹ ਵੀ ਨਖੱਤਾ ਆਖੇ ਲੱਗੇ ਨਾ ਤੇ ਤਾਂ ਵਾ। ਕਰਾਂ ਕੀ, ਪੁੱਤ ਵਾ ਨਾ।
ਜੇ ਤੂੰ ਉੱਥੇ ਬੈਠਾ ਸੀ ਨਾ, ਕਹਿਣ ਡਿਆ ਆਹ ਪੱਤਾ ਸੁੱਟ ਤੇ ਆਹ ਸੁੱਟ, ਮੇਰਾ ਜੀ ਕਰਦਾ ਤੈਨੂੰ ਚੱਪਲ ਲੈ ਕੇ ਤੈਨੂੰ ਉੱਥੇ ਫੇਰਾਂ ਚੰਗੀ ਤਰ੍ਹਾਂ।
ਲੈ ਪੁੱਤ, ਪਾਣੀ ਪੀ।
ਵੇਖ ਲਓ ਮੰਮੀ ਕਿੱਦਾਂ ਡੇ ਜੇ ਕਹਿਣ।
ਕਿਤਨਾ ਕਰਨ ਦੇ।
ਬਸ ਕਰੋ ਹੁਣ, ਐਵੇਂ ਪੇਸ਼ ਪਏ
ਕਰਨਾ ਕਰਾਉਣਾ ਕੱਖ ਨਹੀਂ ਤੇ ਗਾਂਹ ਗਾਂਹ ਪੈਸੇ ਮੰਗਣ ਨੂੰ ਹੈਗਾ ਏ।
ਇੱਕ ਗੱਲ ਕਰ ਲਈ, ਦੋ ਗੱਲ ਕਰ ਲਈ, ਤੁਸੀਂ ਤੇ ਹਟਦੇ ਨਹੀਂ, ਫਿਰ ਲੜੀ ਬੰਨ੍ਹ ਲੈਂਦੇ ਜੇ। ਬਸ ਵੀ ਮੇਰੇ ਪੁੱਤ ਨੂੰ ਹੁਣ ਗੱਲਾਂ ਕਰੀ ਜਾਣੀਆਂ, ਵੇਖ ਕਿੰਨਾ ਪਸੀਨਾ ਆਇਆ ਉਹਨੂੰ।
ਜੇ ਨਹੀਂ ਚੰਗਾ ਲੱਗਦਾ, ਮੈਂ ਚੱਲ ਜਾਣਾ ਕਿਤੇ।
ਐਵੇਂ ਆਹੋ।
ਉਹ ਜਾ, ਦਫਾ ਹੋ ਜਾ। ਨਾਲ ਆਪਣੀ ਮਾਂ ਨੂੰ ਲੈ ਜੀਂ।
ਵੇਖ।
ਕੋਈ ਗੱਲ ਨਹੀਂ, ਤੇਰਾ ਪਿਓ ਆ, ਫਿਰ ਕੀ ਆ? ਵੇਖ ਪੁੱਤ, ਪਿਓ ਹੀ ਕਹਿੰਦੇ ਹੁੰਦੇ ਆ, ਕੋਈ ਤੀਜਾ ਬੰਦਾ ਨਹੀਂ ਕਹਿੰਦਾ ਹੁੰਦਾ।
ਪਰ ਮੰਮੀ, ਕੋਈ ਤਰੀਕਾ ਹੁੰਦਾ, ਵੇਖ ਲਓ ਕਿਦਾਂ ਡਏ ਨੇ ਕਹਿਣ।
ਮੈਨੂੰ ਪਤਾ ਵਾ ਤਰੀਕਾ ਹੁੰਦਾ ਵਾ, ਹੁਣ ਤੈਨੂੰ ਪਤਾ ਹੀ ਆ ਖਪਿਆ ਆਏ ਬੰਬੀ ਤੋਂ ਹੈ, ਝੋਨਾ ਲਾਉਣ ਡੇ ਬੰਦੇ, ਤੂੰ ਵੀ ਕੀ ਕਰੇ, ਦੋ ਤਿੰਨ ਫੇਰੇ ਮਾਰੇ ਗਰਮੀ 'ਚ, ਪਾਣੀ ਦੇ, ਕਦੀ ਚਾਹ ਦੇ ਹੈ। ਤੈਨੂੰ ਤਾਂ ਹੁਣ ਪਤਾ ਹੀ ਨਹੀਂ, ਇੱਕ ਅੱਧਾ ਫੇਰਾ ਵਿੱਚ ਤੂੰ ਵੀ ਮਾਰੇ ਤੇ ਆਪੇ ਉਹ ਵੀ ਠੰਡਾ ਰਹਿਣਾ।
ਮੰਮੀ, ਮੇਰਾ ਨਹੀਂ ਜੇ ਜੀ ਕਰਦਾ ਜਾਣ ਨੂੰ।
ਤੇ ਤੇਰਾ ਖੇਡਣ ਨੂੰ ਜੀ ਕਰਦਾ ਉਹ ਮੁੰਡਿਆਂ ਨਾਲ ਜਾ ਕੇ ਬਾਹਰ ਹਨਾ, ਰੰਗ ਬਰੰਗੇ ਮੁੰਡਿਆਂ ਨਾਲ ਫਿਰਦਾ ਰਹਿਣਾ ਸਾਰਾ ਸਾਰਾ ਦਿਨ, ਫੇਰ ਆਨਾ ਮੈਨੂੰ ਕਹਿੰਦੇ ਆ। ਹੱਦ ਹੀ ਹੋਈ ਤੇਰੇ ਵਾਲੀ। ਚੱਲ ਕਰ ਲੈ ਘੜੀ ਆਰਾਮ, ਹੁਣ ਨਿਕਲਣਾ ਚਾਹੀ ਘਰੋਂ ਬਾਹਰ।
ਉਹ ਨਹੀਂ ਜਾਂਦਾ।